ਪਿਓਰ ਸੌਫਟ ਕਾਟਨ, ਲੀਜੀ ਬੀਜੀ ਟਾਈਪ ਕੱਪੜਾ ਹੁੰਦਾ ਵਾ। ਇਹ ਮਿਲਣਾ ਦੋ ਸੌ ਰੁਪਏ ਦਾ ਪੰਜ ਮੀਟਰ। ਬਰੀਕ ਪ੍ਰਿੰਟ ਆਏਗਾ, ਕਾਟਨ ਪ੍ਰਿੰਟ ਮਿਲੇਗਾ ਸਿਰਫ ਵੇਚਣ ਵਾਲਿਆਂ ਨੂੰ। ਧਿਆਨ ਰੱਖਿਓ, ਵੇਚਣ ਵਾਲਿਆਂ ਨੂੰ ਹੀ ਮਿਲੇਗਾ, ਕਸਟਮਰ ਨੂੰ ਨਹੀਂ ਮਿਲੇਗਾ। ਦੋ ਸੌ ਰੁਪਏ ਦਾ, ਉਹਨਾਂ ਨੂੰ ਮਿਲੇਗਾ ਢਾਈ ਸੌ ਰੁਪਏ ਦਾ। ਸਿਰਫ ਵੇਚਣ ਵਾਲਿਆਂ ਨੂੰ ਮਿਲੇਗਾ ਦੋ ਸੌ ਰੁਪਏ ਦਾ ਪੰਜ ਮੀਟਰ। ਮੱਖਣ ਮਲਾਈ ਕੱਪੜਾ ਹੋਏਗਾ। ਸਿਰਫ ਵੇਚਣ ਵਾਲੇ ਵੀਰ ਭੈਣ ਭਰਾ ਨੂੰ ਵਾਸਤੇ ਹੀ ਵੀਡੀਓ ਬਣ ਰਹੀ ਆ। ਓਨਲੀ ਹੋਲਸੇਲ ਵੀਡੀਓ ਆ ਵਾਲੀ। ਕਸਟਮਰ ਇਸ ਵੀਡੀਓ ਨੂੰ ਇਗਨੋਰ ਕਰ ਦੇਣ। ਸੋ ਨੈਕਸਟ ਡਿਜ਼ਾਈਨ, ਇਹ ਵੀ ਮਿਲੇਗਾ ਦੋ ਸੌ ਰੁਪਏ ਦਾ ਪੰਜ ਮੀਟਰ। ਸਿਰਫ ਵੇਚਣ ਵਾਲੇ ਵੀਰ ਭੈਣ ਭਰਾ ਵਾਸਤੇ ਹੀ ਵੀਡੀਓ ਆ। ਕਸਟਮਰ ਇਸ ਵੀਡੀਓ ਨੂੰ ਇਗਨੋਰ ਕਰ ਦੇਵੇ, ਕਿਉਂਕਿ ਇਹ ਕੱਪੜਾ ਸਿਰਫ ਵੇਚਣ ਵਾਲਿਆਂ ਨੂੰ ਹੀ ਮਿਲਣਾ ਸੈੱਟ ਵਾਈਜ਼। ਦੋ ਸੌ ਰੁਪਏ ਦਾ ਪੰਜ ਮੀਟਰ, ਪਿਓਰ ਮਲਾਈ ਕਾਟਨ ਦਾ ਕੱਪੜਾ ਹੋਏਗਾ, ਕੂਲ ਕੂਲ ਨੰਬਰ, ਦੋ ਸੌ ਦਾ ਪੰਜ ਮੀਟਰ ਜੀ। ਨੈਕਸਟ ਡਿਜ਼ਾਈਨ, ਦੋ ਸੌ ਦਾ ਪੰਜ ਮੀਟਰ, ਕੂਲ ਕੂਲ ਕੱਪੜਾ ਆਏਗਾ, ਬਹੁਤ ਹੀ ਸੌਫਟ ਕੱਪੜਾ, ਦੋ ਸੌ ਰੁਪਏ ਦਾ ਪੰਜ ਮੀਟਰ। ਸਿਰਫ ਵੇਚਣ ਵਾਲਿਆਂ ਵਾਸਤੇ ਹੀ ਵੀਡੀਓ ਬਣ ਰਹੀ ਆ। ਕਸਟਮਰ ਇਸ ਵੀਡੀਓ ਨੂੰ ਇਗਨੋਰ ਕਰਦੇ, ਕਿਉਂਕਿ ਇੱਕ ਦੋ ਨਹੀਂ ਮਿਲਣੇ ਜੀ। ਨੈਕਸਟ ਆਰਟੀਕਲ, ਦੋ ਸੌ ਰੁਪਏ ਦਾ ਪੰਜ metre article, pure soft cotton, ਕੂਲੀ ਕੂਲ ਕੱਪੜਾ, ਦੋ ਸੌ ਦਾ ਪੰਜ ਮੀਟਰ। ਸਿਰਫ ਵੇਚਣ ਵਾਲਿਆਂ ਵਾਸਤੇ ਹੀ ਇਹ ਵੀਡੀਓ ਬਣ ਰਹੀ ਹੈ। ਕਸਟਮਰ ਇਗਨੋਰ ਕਰਦੇ ਇਸ ਵੀਡੀਓ ਨੂੰ, ਉਹਨਾਂ ਨੂੰ ਨਹੀਂ ਮਿਲੇਗਾ। ਇਹ ਸਿਰਫ ਵੇਚਣ ਵਾਲਿਆਂ ਨੂੰ ਮਿਲੇਗਾ ਦੋ ਸੌ ਦਾ ਪੰਜ ਮੀਟਰ ਸੂਟ ਜੀ।